ਮਨੀਸ਼ ਸਿੰਘ, ਮਨੀਸ਼ ਸਿੰਘ ਦਾ ਨਾਮ ਦਾ ਮੈਂ ਥੋੜ੍ਹਾ ਜਿਹਾ ਸੋਚਣਾ ਚਾਹੁੰਦਾ ਕਿ ਨਾਮ ਮਨੀਸ਼ ਸਿੰਘ ਕਿਵੇਂ?
ਪਹਿਲਾਂ ਜੀ ਦੇਖੋ, ਮੈਂ ਹਿੰਦੂ ਧਰਮ ਨੂੰ ਬਿਲੋਂਗ ਕਰਦਾ ਸੀ।
ਅੱਛਾ ਜੀ।
ਠੀਕ ਹੈ, ਤੇ ਕੁਦਰਤੀ ਮਹਾਰਾਜ ਦੇ ਇਹੋ ਜਿਹੇ ਰੰਗ ਨੇ ਤੇ ਮਹਾਰਾਜ ਦੀ ਬਾਣੀ ਨੇ ਆਪਣੇ ਵੱਲ ਖਿੱਚ ਪਾਈ ਤੇ ਉਹਦੀ ਕਿਰਪਾ ਨੇ ਆਪਣੇ ਵੱਲ ਆਪਣੇ ਵੱਲ ਕੀਤਾ ਮੈਨੂੰ ਤੇ ਆਪਣਾ ਸਿੰਘ ਸਾਜਿਆ ਉਹਨਾਂ ਨੇ।
ਹੂੰ ਕਦੋਂ ਕੁ ਤੋਂ ਤੁਸੀਂ ਸਿੱਖੀ ਧਾਰਨ ਕੀਤੀ ਹੈ ਜੀ?
ਇਹ ਮੈਨੂੰ ਸਾਲ ਕੇ ਹੋਏ, ਡੇਢ ਸਾਲ ਕੁ।
ਸਾਲ ਕੁ ਹੋ ਗਏ।
ਹਾਂਜੀ ਹਾਂਜੀ।
ਕੀ ਪ੍ਰਭਾਵਿਤ ਹੋਏ ਸਿੱਖੀ ਤੋਂ, ਸਿੱਖੀ ਦੇ ਵਿੱਚ ਬਾਣੀ ਤੋਂ ਜਾਂ ਗੁਰਸਿੱਖਾਂ ਤੋਂ, ਉਹਨਾਂ ਦੇ ਜੀਵਨ ਤੋਂ? ਤੁਸੀਂ ਜੀਵਨ ਪੜ੍ਹਿਆ ਹੋਣਾ ਮਹਾਰਾਜ ਦਾ ਵੀ, ਸਿੱਖਾਂ ਦਾ ਵੀ, ਕੁਰਬਾਨੀਆਂ ਦਾ ਵੀ, ਕਿਵੇਂ ਪ੍ਰਭਾਵਿਤ ਹੋਏ ਤੁਸੀਂ?
ਜੀ
ਹੂੰ
ਕੁਦਰਤੀ ਹੈ ਕਿ ਜਦੋਂ ਪਹਿਲਾਂ ਸੀਗਾ ਕਾਫੀ ਧਰਮ ਦੇ ਬਾਰੇ ਮੈਨੂੰ ਇੰਨਾ ਨਹੀਂ ਸੀ ਗਿਆਨ, ਤੇ ਕੁਦਰਤੀ ਜਦੋਂ ਗੁਰਬਾਣੀ ਸੁਣੀ, ਗੁਰਬਾਣੀ ਨੇ ਸੁਣਦੇ ਸੁਣਦੇ ਇਹੋ ਜਿਹੀ ਖਿੱਚ ਪਾਈ ਕਿ ਮਹਾਰਾਜ ਦੇ ਇਸ ਰੂਪ ਦੇ ਲੜ ਲਾਇਆ ਮੈਨੂੰ।
ਹਾਂਜੀ। ਹੂੰ ਹੂੰ ਹੂੰ
ਤੇ ਅਸਲ 'ਚ ਦਸਮ ਪਾਤਸ਼ਾਹ ਜੀ ਜਿਹੜੇ ਸੀਗੇ, ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਜੀ, ਉਹਨਾਂ ਨੇ ਪੰਥ ਸਾਜਿਆ ਸੀ ਧਰਮ ਯੁੱਧ ਮੋਰਚੇ ਲਈ।
ਹੂੰ ਹੂੰ
ਠੀਕ ਹੈ ਜੀ, ਲੋਕਾਂ ਦੀ ਸੱਚ ਸੱਚ ਹੱਕ ਦੀ ਆਵਾਜ਼ ਲਈ।
ਹੂੰ
ਤੇ ਬਸ ਇਹੀ ਹੈ ਕਿ ਮਤਲਬ ਜਦੋਂ ਬੰਦਾ ਬਾਣੀ ਦੇ ਲੜ, ਗੁਰੂ ਦੇ ਲੜ ਲੱਗਦਾ, ਬਾਣੀ ਬਾਣੀ ਦੇ ਲੜ ਲੱਗਦਾ ਹੈ, ਤਾਂ ਮਹਾਰਾਜ ਆਪੇ ਹੀ ਉਹਨੂੰ ਸੋਝੀ ਬਖਸ਼ਦਾ ਹੈ ਵੀ ਕਿਵੇਂ ਜੀਵਨ ਵਿੱਚ ਵਿਚਰਨਾ ਹੈ ਤੇ ਕਿਵੇਂ ਚੱਲਣਾ ਹੈ।
ਹੂੰ ਪਰਿਵਾਰ ਉਹ ਵੀ ਗੁਰਸਿੱਖ ਹੈ ਜਾਂ ਫਿਰ ਪਰਿਵਾਰ 'ਚ ਤੁਸੀਂ ਹੋ, ਜਾਂ ਉਹਨਾਂ ਨੇ ਕੋਈ ਇਤਰਾਜ਼ ਤਾਂ ਨਹੀਂ ਕਰਿਆ ਇਸ ਚੀਜ਼ ਦਾ?
ਨਹੀਂ ਜੀ, ਪਰਿਵਾਰ 'ਚ ਮੇਰੇ ਤੋਂ ਇਲਾਵਾ ਹਲੇ ਕੋਈ ਨਹੀਂ ਹੈ।
ਹੂੰ ਅੱਛਾ ਜੀ।
ਬਾਕੀ ਅਕਾਲ ਪੁਰਖ ਰਹਿਮਤ ਕਰੂਗਾ ਤਾਂ ਉਹ ਵੀ ਕਿਸੇ ਦਿਨ ਸਿੰਘ ਸਾਜਣਗੇ।
ਹੂੰ ਇਸ ਗੱਲ।